ਤੇਰਾ ਪਹਿਲਾਂ ਚੱਲ ਰਿਹਾ ਸੌਦਾ?
जोड़े का सौदा करा।
ਤੇਰਾ ਚੱਲ ਰਿਹਾ?
ना, सौदा नहीं का।
ਤੇਰਾ ਬਈ ਕੱਲਾ ਲੈਣਾ?
ਮੜਾ
ਆ ਜਾ ਪਿਛਾ ਨੂੰ ਹੋ ਜਾ ਭਾਈ, ਵੀਡੀਓ ਵਾਲੇ ਆ ਜਾ ਇੱਧਰ ਨੂੰ ਹੋ ਜਾ।
ਵੀਡੀਓ ਬੰਦ।
ਕੈ ਰੁਪਏ ਮੰਗੇ ਬਾਬਾ?
आओ।
ਉਹ ਵੀੜੀ।
ਕੋਈ ਸੱਤ ਦਾ ਨਹੀਂ ਵਿਕਦਾ, ਸਹੀ ਦੱਸ ਦੇ।
ਸਹੀ ਵੀ ਦੱਸਿਆ।
ਨਾ ਜਿੰਦ ਜਾਨ ਨਹੀਂ ਹੈਗੀ।
ਕੁਛ ਵੀ ਆ ਫਿਰ ਅੱਜ ਅੱਜ ਦੇ ਦਿਨ ਇਹ ਹੱਥ ਨੂੰ ਲੱਗਦਾ 11 ਦੇ 11.5 ਦੇ ਪਾ ਕੇ ਲੈ ਜੂਗਾ ਦੋਨੇ ਜੋੜਾ। ਮੈਨੂੰ ਇਹ ਉਹ ਕਹਿੰਦਾ ਤੇਰੇ 12 ਦੇ ਵਿਕਦੇ ਹੋਏ ਤਾਂ ਵੇਚਦੀ ਨਹੀਂ, 11.5 ਦੇ ਮੇਰੇ ਹੈਗੇ ਨਹੀਂ, ਮੂੰਹ ਨੂੰ ਝਟਕਾ ਹੀ ਲੈ ਜਾਂਦਾ।
ਨਾ ਅਸੀਂ ਪੁੱਛਣ ਨਹੀਂ ਜਾਂਦੇ, ਉਹ ਆਪਦੇ ਪੁੱਗਦੇ ਲਊਗਾ, ਅਸੀਂ ਆਪਦੇ ਪੁੱਗਦੇ।
ਨਾ ਨਾ ਆਪਾਂ ਹੋ
ਕਿਉਂ ਜੀ? ਆਪਾਂ ਉਹਦੇ ਪੁੱਗਦੇ ਲਿਜਾਊਗਾ ਹਰੇਕ ਵਪਾਰੀ।
ਹਾਂ ਠੀਕ ਹੈ ਗੱਲ।
ਜੇ ਉਹਨੂੰ ਮੈਂ ਕਹੂੰਗਾ ਤੂੰ 30,000 ਦੇ ਲੈ, ਕਿਵੇਂ ਲਊਗਾ?
ਨਾ ਨਹੀਂ ਨਹੀਂ ਲੈਂਦਾ।
ਫੇਰ ਇੱਕ ਰੋਟੀ ਖਾਣ ਵਾਲੇ ਤਾਂ ਇੱਕੇ ਖਾਣੀ ਹੈ।
ਹਾਂ ਜੀਨ ਦਾ ਕਿਆ ਕਰਦਾ ਨਹੀਂ ਆ। ਇਹਨੂੰ ਕਹੇ ਤੇ ਮੈਂ ਭਾਈ ਦੋ ਕਹਦੇ ਆਪਾਂ ਨੂੰ ਦੋ ਪੈਸਾ ਮੈਂ ਕਿਹਾ ਆਪਾਂ ਕਿਹੜਾ ਤੈਨੂੰ ਐ ਕਹੂੰ ਨਹੀਂ ਆ ਹੈਂ।
ਇਹ ਦੋ ਤਾਂ ਕਿਉਂ ਕਹਿ ਦੂ? 3500 ਦਾ ਦੇਵੇਗਾ? 3500 ਦਾ ਫਿਰ ਸੱਤ ਦਾ ਵੀ ਨਹੀਂ।
ਖੜਾ ਫਿਰ ਰਾਜੂ ਯਾਰ 40 ਬੈਠੀ ਨੇ ਵਿੱਚ।
ਸੱਤੇ ਤਾਂ ਜੇ ਰੁਪਈਏ ਨੇ ਵੱਟ ਕੇ ਜੇਬ ਚ ਪਾ ਲੈ।
ਨਾ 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 ਨਾ।
ਸੌਦੇ ਦਾ ਮੌਕਾ ਹੈ।
ਹਾਂ, ਸੌਦੇ ਦਾ ਮੌਕਾ। ਇਹ ਕਰੀ ਨਾ ਗੱਲ ਲਾਣੇਦਾਰ ਨੇ ਜਾਂ ਸਾਡੇ ਸਹੀ ਦੇ।
ਗੱਲ ਮੜਾ ਉਹਦੇ ਨਾਲ ਕਰ ਲਾਂ।
ਕੀ ਨਾ ਕਾਹਨੂੰ ਕਰਨੀ ਉਹਦੇ ਨਾਲ ਗੱਲ? ਜੇ ਅੱਖਾਂ 'ਚ ਨਾ ਸਮਝਿਆ ਨਿਸ਼ਾਨ ਕਾਹਦਾ ਹੈ?
ਪਾਲਣ ਵਾਲੇ ਬੰਦੇ ਨੇ ਪਾਲ ਲੈਣਗੇ।
ਅੱਖਾਂ 'ਚ ਨਾ ਸਮਝਿਆ ਨਿਸ਼ਾਨ ਕਾਹਦਾ ਹੈ? ਲੈ ਫੜ।
ਅਸੀਂ ਦੱਸ ਦੇ ਨਾ ਨਾ।
4.5 ਦਾ।
ਰਾਜੂ ਤੈਨੂੰ ਦੱਸਦਾ 11.5 ਦੇ ਤਾਂ ਵਿਕੇ ਪਏ ਨੇ ਬਾਈ।
ਅੜੀ ਜੀ ਤਾਂ ਕਰਿਆ ਨਾ ਕਰ ਸੌਦਾ, ਤੇਰੀ ਮੰਡੀ ਹੈ, ਤੇਰੀ ਮੰਡੀ ਚਲਾਉਨੇ ਆ ਅਸੀਂ। ਕਿਉਂ ਜੀ?
ਮੰਡੀ ਚਲਾਉਣੇ ਤਾਂ ਮੰਡੀ ਕਰਕੇ ਹੀ ਹੈਗਾ ਨਾ।
ਮੰਡੀ ਦਾ ਤੂੰ ਮਾਲਕ ਐ। ਜੇ ਐ ਘੱਟ ਵੱਧ ਕਰਕੇ ਮੰਡੀ ਚੱਲ ਪੂਗੀ, ਤੇਰੀ ਦਵਾ ਦਾ ਵੀਡੀਓ ਪਊਗੀ। ਜੇ ਨਾ ਉਰੇ ਹੋਰ ਸੌਦੇ ਹੁੰਦੇ ਤੂੰ ਆਪਦਾ ਹੀ ਮਾਲ ਲਟਾ ਲੈ।
ਆਇਆ ਯਾਰ ਹੁਣ ਤੂੰ ਮਾਲ ਮੁੱਲ ਤਾਂ ਨਾ ਨਾ ਫਿਰ ਤੈਨੂੰ ਦੱਸਦਾ ਵੀ 11.5 ਦਾ ਮੇਰੇ ਜਦੋਂ 11.5 ਦਾ ਮੈਂ ਵੇਚੀ ਖੜਾਂਗਾ।
ਹੋਰ ਦੋ ਦਿਨ ਆਪਦਾ ਹੀ ਮਾਲ ਲਟਾ ਲੈ, ਦੋ ਦਿਨ ਚੱਲ ਕਦੇ ਦੇ ਪਾ ਲੈ, ਚੰਗੀ ਤਰ੍ਹਾਂ ਖੜਕਾ ਲੈ।
ਉਹ ਕਹਿੰਦਾ ਵੀ ਹੱਥ ਨੇ ਮੈਂ ਉਹਦੇ ਪਾ ਕੇ ਲੈ ਜਾਊਂਗਾ ਦੋਨੇ 11.5 ਦੇ। ਜੇ ਤੇਰੇ 12 ਦੇ ਵੀ ਕਿਤੇ ਹੋਏ ਤੂੰ ਵੇਚ ਲਈ। ਆ ਵੀ ਗੱਲ ਹੋਈ ਹੈ।
ਯਾਰ ਉਰੇ ਗੱਲ ਦੋ ਦੀ ਨਹੀਂ ਹੋ ਰਹੀ, ਦੋ ਕੱਲੀ ਕੱਲੀ ਕਰ ਗੱਲ।
ਕਹਿੰਦਾ 6.5 ਦਾ ਪਾਊ।
ਕਿਹੜੇ ਸਕੂਲ ਚ ਪੜ੍ਹ ਕੇ ਆਏ? ਤੈਨੂੰ ਵਕੀਲ ਤੇਜ਼ ਆ ਮੈਂ।
6.5 ਦਾ 6.5 ਦਾ ਪਾਊਗਾ।
ਨਹੀਂ ਪੈਂਦਾ।
ਆ ਫਿਰ ਪੈਂਦਾ ਨਹੀਂ ਖੜਾ।
ਪੂਰਾ ਪੰਜ ਦਾ ਦੇਣਾ ਹੈ।
ਨਾ ਜੀ ਨਾ ਰਾਜੂ ਕਿਉਂ ਧੱਕਾ ਕਰਨਾ ਬਾਈ ਯਾਰ ਦੇਖ।
ਪੂਰਾ ਪੰਜ ਦਾ ਦੇਣਾ ਹੈ।
ਉਹ ਨਹੀਂ ਬਾਈ ਕਿਉਂ ਰਾਜੂ।
ਪੂਰਾ ਪੰਜ ਦਾ ਦੇਣਾ ਹੈ। ਲੈ ਉਰਾ ਹੱਥ ਕਰ, ਉਰਾ ਹੱਥ ਕਰ, ਖੂੰਡੇ ਤੇਰੇ ਬਹੁਤ ਦੇਖੇ ਨੇ ਮੈਂ। ਪੂਰਾ 5.5 ਦਾ ਹੋ ਗਿਆ, ਚੁੱਪ ਕਰ ਤੂੰ।
ਨਾ ਨਾ
ਫੜ ਓਏ, ਫੜ ਫੜ ਫੜ, ਚੱਲ ਲਿਖਿਆ।
ਰਾਜੂ ਹੈ ਤਾਂ ਉਹੀ ਗੱਲ
ਚੱਲ ਚੱਲ, ਲੈ ਜਾ ਪਰੇ ਫੜ ਕੇ ਗਲੇ ਨੂੰ, ਲੈ ਜਾ ਪਰੇ ਫੜ ਕੇ ਗਲੇ ਨੂੰ।
ਗੱਲ ਫੇਰ ਕਰਤੀ ਮੈਂ ਉਹ ਪਾਲਣ ਵਾਲਾ ਬੰਦਾ ਲੈਣ ਲੱਗ ਰਿਹਾ ਬਾਈ।
ਮੈਂ ਤਾਂ ਵੇਚਤਾ ਹੈ।
ਉਹ ਪਾਲਣ ਵਾਲਾ ਕਿੱਥੇ ਕਸਾਈ ਕੋਲ ਆਇਆ ਅੱਜ।
ਉਹ ਪਾਲਣ ਵਾਲਾ ਪੁੰਨ ਹੋ ਗਿਆ, ਨਾਲੇ ਫਲੀਆਂ ਪੁੰਨ ਹੋ ਗਿਆ, ਨਾਲੇ ਫਲੀਆਂ
ਉਹ ਸਾਢੇ ਪੰਜ ਸਾਢੇ ਪੰਜ ਦਾ ਯੂ ਕਹੇ ਓਏ।
ਪੁੰਨ ਹੋ ਗਿਆ, ਨਾਲੇ ਫਲੀਆਂ, ਨਾਲੇ ਤੇਲ ਦੀਆਂ ਤਲੀਆਂ।
ओए, 5.5 का कवर पा उसका और इसका बच्चा कितना फर्क है?
ਹਾਂ, ਨਹੀਂ ਫਰਕ ਹੈ।
फिर
ਚਲੋ ਲਿਖਿਆ ਲਿਖਿਆ।
अरे इसका और कर ले, इकट्ठे दिखा दे।
ਓਏ ਖੜ ਜਾ, ਤੂੰ ਲੈ ਲਈ, ਉਹ ਨਹੀਂ ਲੈਂਦਾ।
ਕਰਾ ਦੇ।
ਓਏ ਕੇਸ ਕਸੂਤਾ ਮਸੇ ਬਰੀ ਹੋਊਗਾ। ਤੂੰ ਝਟਕਾਈ ਦੇ ਹਿਸਾਬ ਚ ਲੈਣਾ, ਉਹਨੇ ਪਾਲਣਾ ਤੀ। ਹਾਂ, ਚੱਲ ਲਿਖਿਆ।
ਪਾਲਣ ਖਾਤਰ ਲੈ। ਚੱਲ ਕਾਸੇ ਖਾਤਰ ਹੁਣ ਪਾਲਣਗੇ।
ਲੈ ਮਿੱਤਰੋ, ਕਿਵੇਂ ਲੱਗਿਆ ਸੌਦਾ? Ralli Bakra Mandi ਤੇ ਪਹੁੰਚੇ ਸੀਗੇ ਤੇ ਬਾਈ ਗੱਗੀ ਨੇ ਕਰਾਉਣਾ ਗੱਲਬਾਤ। ਕੀ ਹਾਲ ਨੇ ਗੱਗੀ? ਓ ਗੁਰਪ੍ਰੀਤ ਬਈ ਜੱਗੇ,
ਬਾਈ ਵਧੀਆ ਗੁਰੂ, ਤੁਸੀਂ ਦੱਸੋ ਠੀਕ ਹੋ?
ਕਿਵੇਂ ਚੱਲਦਾ ਕੰਮ ਕਾਰ?
ਵਾਹ ਬਈ ਚੱਲੀ ਜਾਂਦਾ ਕੰਮ ਵਧੀਆ, ਪ੍ਰਮਾਤਮਾ ਦੀ ਮਿਹਰ ਨਾਲ ਹੁਣ ਤਾਂ ਦਿਨੋਂ ਦਿਨ ਕੰਮ ਬਾਈ ਚੱਲੀ ਜਾਂਦਾ। ਹੁਣ ਤਾਂ ਐਂ ਮੰਨ ਕੇ ਚੱਲੋ ਵੀ ਗੱਡੀ ਚੜ੍ਹ ਗਈ ਲਈ ਤੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਵਧੀਆ ਸੌਦੇ ਹੁੰਦੇ ਨੇ ਨਾ?
ਬਾਈ ਵਧੀਆ ਵਧੀਆ, ਹੁਣ ਤਾਂ ਪੜਾਕੇ ਹੀ ਪੈਂਦੇ ਨੇ ਯਾਰ।
ਠੀਕ ਆ। ਮਾਲ ਕਿਵੇਂ ਆਉਂਦਾ ਗਾ?
ਬਾਈ ਮਾਲ ਵਧੀਆ ਆਉਂਦਾ, ਹੁਣ ਵੀ ਆਪਾਂ ਕਹਿੰਦੇ ਵੀ ਜਿਹੜੇ ਵਪਾਰੀ ਵੀਰ ਹਜੇ ਵੀ ਵੇਟ 'ਚ ਬੈਠੇ ਨੇ ਵੀ ਮਾਲ ਲੈ ਕੇ ਆਇਆ ਕਰੋ, ਬਹੁਤ ਸੌਦੇ ਹੁੰਦੇ ਵੀ ਮਾਲ ਲੈ ਕੇ ਕਰੋ।
ਠੀਕ ਹੈ,
ਵੀ ਜੇ ਵਪਾਰੀ ਵੀਰ ਦੇਖ ਮਾਲ ਸਸਤਾ ਵੀ ਮਿਲਦਾ ਹੈ ਹਨਾ। ਹਾਂ ਸਸਤਾ ਮਿਲਦਾ।
ਸਸਤਾ ਸਹੀ ਹੈ ਨਾ? ਬੱਚਾ ਦੇਖ ਕਿੰਨਾ ਘੈਂਟ ਸੀ ਹਨਾ, ਘੱਟੋ ਘੱਟ 7000 ਰੁਪਏ ਦਾ ਹੈਗਾ।
ਹੁਣ ਕਿੰਨਾ ਘੈਂਟ ਬੱਚਾ ਤੁਹਾਡੇ ਸਾਹਮਣੇ ਸੌਦਾ 7000 ਦਾ ਬੱਚਾ ਜੀ, ਵਿਕਿਆ ਕਿੰਨੇ ਦਾ?
ਠੀਕ ਆ, ਠੀਕ ਆ।
5.5 ਦਾ।
ਪਰ ਜੇ ਆਪਾਂ ਲਾ ਕੇ ਚੱਲੀਏ ਨਾ, ਜੇ ਵੱਢਣ ਤੌਰ ਤੇ ਲੈਣਾ ਫਿਰ ਤਾਂ ਠੀਕ ਹੈਗਾ, ਆਪਾਂ ਕਹਿੰਦੇ ਨਾ ਰੇਟ ਜਾਇਜ਼ ਹੈਗਾ।
ਹਾਂ ਬਾਈ ਜਮਾਂ ਜਾਇਜ਼ ਹੈ। ਹਾਂ ਇਹ ਲੋਕੇਸ਼ਨ ਪੈਂਦੀ ਹੈ ਵੀਰੇ ਰੱਲੀ ਤੋਂ ਰੰਗੜਿਆਲ ਰੋਡ ਵੀ ਕਹਿਣ ਦਾ ਭਾਵ ਮਾਨਸਾ ਜ਼ਿਲ੍ਹੇ ਦੇ ਵਿੱਚ ਮੰਡੀ ਲੱਗਦੀ ਹੈ।
ਤੇ ਆਉਣਾ ਕਿੱਥੇ ਬਈ ਜੇ ਕਿਸੇ ਨੇ ਵੀ? ਠੀਕ ਹੈ ਜੀ, ਬੁਢਲਾਡੇ ਦੇ ਨੇੜੇ।
ਹਾਂ ਬੁਢਲਾਡੇ ਤੋਂ 5 ਕਿਲੋਮੀਟਰ ਹੀ ਹੈ ਬਾਈ। ਜੇ ਆਪਾਂ ਇੱਧਰੋਂ ਬਰੇਟਾ ਸਾਈਡ ਤੋਂ ਆਉਂਦੇ ਹਾਂ ਤਾਂ ਬਰੇਟਿਆਂ ਤੋਂ ਤੁਸੀਂ ਮੰਨ ਕੇ ਚੱਲੋ ਵੀ ਬਰੇਟਿਆਂ ਤੋਂ ਹੈਗੀ ਹੈ 7-8 ਕਿਲੋਮੀਟਰ।
ਠੀਕ ਆ, ਠੀਕ ਆ ਬਈ, ਠੀਕ ਆ ਬਈ, ਧੰਨਵਾਦ।
ਹਾਂਜੀ ਓਕੇ ਵੀਰੇ।
ਬਾਕੀ ਬਈ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰਕੇ ਬਾਈਆਂ ਨਾਲ ਆ ਸਕਦੇ ਹੋਗੇ। ਲੋਕੇਸ਼ਨ ਵੀ ਘੈਂਟ ਹੈਗੀ ਤੇ ਬਾਕੀ ਟੈਂਟ ਦਾ, ਪੀਣ ਵਾਲੇ ਪਾਣੀ ਦਾ, ਚਾਹ ਦਾ ਪ੍ਰਬੰਧ ਪੂਰਾ ਗਾ। ਆ ਜਾਓ ਬਾਈ ਜੀ, ਧੰਨਵਾਦ।